ਦੇਖੀ ਤੇਰੇ ਨਾਲ ਬਣੂਗਾ ਕੀ ਨਾ ਤੂੰ ਮੈਂ ਮਾਰਦਾ ਕਾਹਨੂੰ
ਕੀ ਬਣੂਗਾ ਮੇਰੇ ਨਾਲ ਹੈ? ਮਾਰਦਾ ਕਿਵੇਂ
ਛੱਡ ਦੋ ਛੱਡ ਦੇ ਛੱਡ
ਕਾਹਨੂੰ ਕਾਹਨੂੰ
ਗਲ ਚ ਹੱਥ ਪਾਉਂਦਾ ਗੱਲ ਦੇਖ ਲੈ।
ਨਾ ਗੱਲ ਸੁਣ ਮੇਰੀ ਤੂੰ ਇਹਦੇ ਨਾਲ ਕੀ ਪੰਗਾ ਲੈਣਾ ਗੱਲ ਕਰ ਮੇਰੇ ਨਾਲ ਜਿਹੜੀ ਕਰਨੀ ਹੈ
ਤੇਰੇ ਨਾਲ ਕੀ ਗੱਲ ਕਰਾਂ? ਦੱਸ ਕੀ ਗੱਲ ਕਰਾਂ ਤੇਰੇ ਨਾਲ ਮੈਂ?
ਮੈਂ ਨਾ ਮੇਰੀ ਗੱਲ ਸੁਣ ਲੈ ਸਰਪੰਚ ਕੋਲੇ ਜਾਊਂ ਇਕੱਠ ਕਰਕੇ ਨਾ ਤੇਰੀ ਪੂਰੀ ਬੇਇੱਜ਼ਤੀ ਕਰੂੰ ਜੇ ਮੇਰਾ ਨਹੀਂ ਕੁਛ ਬਣਦਾ ਨਾ ਤੇ ਬਣਨ ਤੇਰਾ ਵੀ ਨਹੀਂ ਦਿੰਦੀ ਜਿਹੜੇ ਖਿਆਲ 'ਚ ਤੁਰਿਆ ਫਿਰਦਾ ਹੈ।
ਤੂੰ ਮੇ ਤੂੰ ਮੇਰਾ ਬਣਨ ਦਿੱਤਾ ਹੀ ਨਹੀਂ ਹੁਣ ਤੱਕ। ਬਣਨ ਦਿੰਦੀ ਕੀ? ਤੂੰ ਮੇਰਾ ਬਣਨ ਦਿੰਦੀ ਹੀ ਨਹੀਂ।
ਤੂੰ ਨਹੀਂ ਮੇਰਾ ਬੰਦ ਉਹ ਬੰਨ ਇਹਨੇ ਨਹੀਂ ਦਿੱਤਾ ਮੇਰਾ ਤੂੰ ਨਹੀਂ ਬੰਦ ਦਿੱਤਾ ਕਹਿ ਕੇ ਮੁੱਕਰ ਗਿਆ ਕਰਦਾ
ਤੇ ਪਹਿਲਾਂ ਬੋਲ ਪੈਂਦਾ ਚਾਚਾ
ਕਹਿ ਕੇ ਮੁੱਕਰ ਗਿਆ।
ਗੱਲਾਂ ਹਾਂ।
ਤੁਸੀਂ ਨਹੀਂ ਮੁੱਕਰੇਗੇ। ਤੁਸੀਂ ਨਹੀਂ ਇੰਨਾ ਕੁਝ ਕਰਦੇ ਮੇਰੇ ਨਾਲ।
ਅਸੀਂ ਕੀ ਮੁੱਕਰੇ ਆਂ? ਕੀ ਕੀਤਾ
ਤੁਸੀਂ
ਕੀ ਕੀਤਾ
ਤੈਂ
ਸਿੱਧੇ ਹੀ ਜ਼ਮੀਨ ਢਾਉਣ ਆਉਣੇ ਤੈਨੂੰ ਦੇਈ ਤਾਂ ਜਾਂਦਾ ਤਿੰਨ ਕਿੱਲੇ ਫਿਰ।
ਬਹੁਤ
ਕਿੱਥੇ ਦਿੱਤੇ ਤੈਨੂੰ ਨਿਕਲੇ ਲਿਖਾ ਮੇਰੇ ਨਾਮ ਅੱਜ ਕਰਾ ਦੇ ਕਰਾਉਂਦਾ ਨਹੀਂ
ਮੈਂ ਨਹੀਂ ਨਾ ਕਰਾਉਂਦਾ ਯਾਰ, ਮੇਰੀ ਜ਼ਮੀਨ ਆ, ਮੇਰੇ ਹਿੱਸੇ ਦੀ ਜ਼ਮੀਨ ਹੈਗਾ।
ਅੱਛਾ ਆ ਕਹਿਣਾ ਵੀ ਤੈਨੂੰ ਇਹਨੇ ਭਰਤਾ ਕੰਜਰੀ ਨੇ ਹਾਂ
ਜ਼ਮੀਨ
ਭਰਤਾ ਕੰਜਰੀ ਨੇ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ?
ਐ ਕਹਿਣਾ ਹਾਂ ਜੀਭ ਆਪਦੀ ਕੰਟਰੋਲ 'ਚ ਰੱਖ ਨਹੀਂ ਤੂੰ ਕੀ ਕਰ ਦੇਂਗੀ ਦੱਸੀ ਨਾ ਕਰੇਂਗੀ ਕਿ ਤੂੰ ਆ ਜਾ ਇੱਧਰ ਹਾਂ
ਹਾਂ, ਮੂੰਹ ਸੰਭਾਲ ਕੇ ਗੱਲ ਕਰ ਸੁਖਪਾਲ ਮੇਰੇ ਨਾਲ, ਮੈਂ ਦੱਸਾਂ। ਹਾਂ, ਕੀ ਕਰਦੇ ਕੀ ਮਤਲਬ? ਤੂੰ ਪਿੱਛੇ ਹੋ ਕੇ ਗੱਲ ਕਰ।
ਤੂੰ ਮੇਰੀ ਮਾਂ ਨੂੰ
ਉਹ ਪਿੱਛੇ ਹੋ ਕੇ ਉਹ
ਮਾਰੂ ਕਿੱਥੋਂ ਮਾਰਦਾ ਫਿਰ
ਮਾਂ ਨੂੰ
ਇੱਧਰ ਹੋ ਜਾ
ਵਿੱਚ ਨਾ ਆਵੇ ਮੇਰੇ, ਨਾ ਆਵੇ
ਮਾਂ ਨੂੰ ਕਹੀ ਜਾਂਦਾ
ਇੱਧਰ ਹੋ ਜਾ ਹਾਂ ਤੁਸੀਂ ਹੱਥੋਂ ਘਰੇ
ਮੇਰੇ ਫਿਰ ਇਹ।
ਨਾ ਆਵੇ ਢਾਉਣੇ ਆ ਢਾਵਾਂਗੇ ਗਲਤ ਗੱਲ
ਆ ਕੇ ਢੋਨੇ ਹੋ ਆਹੋ ਘਰੇ ਆ ਕੇ ਢਾਵਾਂਗੇ ਤੂੰ ਇਹਦੀ ਕੀ ਲੱਗਦੀ ਆ ਨਿਕਲੀ ਉਕਲੀ ਆਹੋ
ਇਹ ਮੇਰੀ ਸਾਰਾ ਕੁਝ ਲੱਗਦੀ ਹੈ, ਮੈਂ ਤੈਨੂੰ ਦੱਸਾਂ ਗੱਲ।
ਲੱਗਦੀ ਆ ਸਾਰਾ ਕੁਝ।
ਲੱਗਦੀ ਆ ਸਾਰਾ।